ਭਾਜੀ ਕਿੱਥੇ ਰਹਿ ਗਏ ਯਾਰ?
ਯੂਥ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, बढ़ती महंगाई ਬੰਦ ਕਰੋ।
ਮੋਦੀ ਸਰਕਾਰ ਮੁਰਦਾਬਾਦ, ਹਾਏ ਹਾਏ ਬੀਜੇਪੀ ਸਰਕਾਰ।
ਕਾਂਗਰਸ ਜਿੰਦਾਬਾਦ।
ਯੂਥ ਕਾਂਗਰਸ ਜਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ, ਮੋਦੀ ਸਰਕਾਰ।
ਦੇਖਦੇ ਹੋ ਪ- ਪੰਜਾਬ ਦੇ ਵਿੱਚ?
ਪੰਜਾਬ ਦੇ ਵਿੱਚ ਇਹ ਮੈਨੂੰ ਦੱਸਣ ਦੀ ਲੋੜ ਨਹੀਂ ਵੀ ਯੂਥ ਦਾ ਵਿਕਾਸ ਹੋ ਰਿਹਾ ਕਿ ਨਹੀਂ ਹੋ ਰਿਹਾ। ਇਹ ਤੁਹਾਨੂੰ ਪਤਾ ਵਾ ਵੀ ਪਿਛਲੇ ਦਿਨੀ ਜੀ ਜਿਹੜਾ ਪੰਜਾਬ ਦਾ ਯੂਥ ਅਨਇੰਪਲੋਇਮੈਂਟ ਕਰ, ਬੇਰੁਜ਼ਗਾਰੀ ਕਰਕੇ ਬਾਹਰ ਗਿਆ ਸੀਗਾ। ਕੋਈ ਵਿਚਾਰਾ ਕਾਨੂੰਨੀ ਤਰੀਕੇ ਨਾਲ ਗਿਆ, ਕੋਈ ਗੈਰ ਕਾਨੂੰਨੀ ਤਰੀਕੇ ਨਾਲ ਗਿਆ ਵਾ, ਕੋਈ ਅਮਰੀਕਾ, ਕੈਨੇਡਾ, ਡਿਫਰੈਂਟ ਡਿਫਰੈਂਟ ਕੰਟਰੀਆਂ ਗਿਆ। ਉੱਥੋਂ ਡਿਪੋਰਟ ਕਰਕੇ ਕਿਵੇਂ ਹੱਥਕੜੀਆਂ ਲਾ ਕੇ ਸਰਕਾਰਾਂ ਵੱਲੋਂ ਭੇਜਿਆ ਗਿਆ ਵਾ, ਤੇ ਇੱਥੇ ਦੀ ਸਰਕਾਰ ਨੇ ਉਸ ਪ੍ਰਤੀ ਕੋਈ ਧਿਆਨ ਵੀ ਨਹੀਂ ਦਿੱਤਾ ਵਾ। ਵੀ ਇੱਥੋਂ ਪਤਾ ਲੱਗਦਾ ਵੀ ਪ- ਪੰਜਾਬ ਦੇ ਲੋਕਾਂ ਦਾ ਜਾਂ ਭਾਰਤ ਦੇਸ਼ ਦੇ ਲੋਕਾਂ ਦਾ ਕੀ ਵਿਕਾਸ ਹੋ ਰਿਹਾ ਵਾ।
ਜੀ ਸਰ, ਕੀ ਕਹੋਗੇ ਅੱਜ ਦੇ ਪ੍ਰੋਟੈਸਟ?
ਅੱਜ ਅਸੀਂ ਯੂਥ ਕਾਂਗਰਸ ਵੱਲੋਂ ਜਿਹੜਾ ਪ੍ਰਦਰਸ਼ਨ ਕੀਤਾ ਹੈ, ਇਹ ਮਹਿੰਗਾਈ ਦੇ ਖਿਲਾਫ ਅਤੇ ਮੋਦੀ ਸਰਕਾਰ ਦੇ ਖਿਲਾਫ ਕੀਤਾ, ਕਿਉਂਕਿ ਇਹ ਮੋਦੀ ਸਰਕਾਰ ਦਿਨ ਬਰ ਦਿਨ ਇਹ ਸਾਡੇ ਜਿਹੜੇ ਖਾਣ ਪੀਣ ਦੀਆਂ ਚੀਜ਼ਾਂ ਔਰ ਸਾਡੇ ਜਿਹੜੀ ਡੇਲੀ ਰੂਟੀਨ ਦੀਆਂ ਚੀਜ਼ਾਂ 'ਚ ਇਹ ਵਾਧੇ ਵਾਧਾ ਕਰ ਰਹੀਆਂ ਨੇ ਤੇ ਮਹਿੰਗਾਈ ਵੱਧਦੀ ਪਈ ਹੈ। ਇਸ ਦੇ ਰੋਸ ਪ੍ਰਦਰਸ਼ਨ ਵਜੋਂ ਅਸੀਂ ਅੱਜ ਯੂਥ ਕਾਂਗਰਸ ਵੱਲੋਂ ਇਹ ਧਰਨਾ ਦਿੱਤਾ ਗਿਆ।
ਟੈਕਸ ਦੇ ਵਿੱਚ ਕਿਹਾ ਜਾਂਦਾ ਕਈ ਵਾਰ ਕਿ ਰਾਹਤ ਵੀ ਮਿਲਦੀ ਹੈ, ਰਾਹਤ ਮਹਿਸੂਸ ਹੋਈ ਹੈ ਹੁਣ ਤੱਕ?
ਕੋਈ ਰਾਹਤ ਮਹਿਸੂਸ ਨਹੀਂ ਹੋਈ, ਇਹ ਦੁੱਗਣੀ ਤਿਗਣੀ ਵੱਧ ਗਈ ਹੈ। ਇਸ ਇਸ ਕਰਕੇ ਅਸੀਂ ਅੱਜ ਆਮ ਲੋਕਾਂ ਦੀ ਆਵਾਜ਼ ਬਣ ਕੇ ਅਸੀਂ ਅ, ਸੜਕਾਂ ਤੇ ਉਤਰੇ ਹਾਂ।